ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਸਾਡੇ ਕੋਲੇ ਜੀ ਟਰੈਕਟਰ ਆ ਗਿਆ ਹੈ ਜੀ New Holland ਛੱਤੀ ਤੀਹ ਪਲੱਸ ਪਲੱਸ ਮਾਡਲ ਆ ਜੀ, ਠੀਕ ਹੈ ਜੀ। ਪਲੱਸ ਪਲੱਸ ਮਾਡਲ ਦੀ ਤੁਹਾਨੂੰ ਪਹਿਲਾਂ ਮੈਂ ਦੱਸ ਦੇਵਾਂ ਕਿ ਪਚਵੰਜਾ ਐਚ ਪੀ ਟਰੈਕਟਰ ਹੁੰਦਾ ਜੀ, ਜਿਹੜਾ ਬਿਨਾਂ ਪਲੱਸ ਤੋਂ ਟਰਬੋ ਟਰੈਕਟਰ ਆਉਂਦਾ ਜੀ, ਠੀਕ ਆ, ਉਹ ਪੰਜਾਹ ਐਚ ਪੀ ਆ ਰਿਹਾ ਹੁਣ ਟਰੈਕਟਰ ਜੀ, ਠੀਕ ਆ ਜੀ। ਤੇ ਇਹ ਹੈਗਾ ਜੀ ਦੋ ਹਜ਼ਾਰ ਤੇ ਬਾਰਾਂ ਮਾਡਲ ਟਰੈਕਟਰ। ਰੇਟ ਇਹਦਾ ਹੈਗਾ ਜੀ ਤੁਹਾਨੂੰ ਦੱਸਾਂਗੇ ਲਾਸਟ ਵਿੱਚ। ਤੇ ਤੁਸੀਂ ਦੇਖੋ ਪਹਿਲਾਂ ਟਰੈਕਟਰ ਦੀ ਕੰਡੀਸ਼ਨ, ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਹੈ ਜੀ। ਪੀ ਬੀ ਜੀਰੋ ਚਾਰ ਚੌਦਾਂ ਤੀਹ ਨੰਬਰ ਹੈ ਜੀ, ਠੀਕ ਹੈ ਜੀ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਕੰਡੀਸ਼ਨ ਹੈ ਟਰੈਕਟਰ ਦੀ। ਪਹਿਲੇ ਨਾਂ ਟਰੈਕਟਰ ਹੈ ਜੀ, ਠੀਕ ਹੈ ਜੀ, ਜ਼ਿਮੀਂਦਾਰਾ ਟਰੈਕਟਰ ਆ। ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਵੀਰੇ। ਇਹ ਮੈਨੂੰ ਲੱਗਦਾ ਕੱਪੜਾ ਵਗੈਰਾ ਨਹੀਂ ਮਾਰਿਆ ਹਜੇ ਇੱਥੇ, ਤੇ ਜਿਹਦੇ ਕਰਕੇ ਥੋੜ੍ਹਾ ਜਿਹਾ ਇਹ ਲੱਗ ਰਿਹਾ ਹੈਗਾ। ਤੇ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਸਾਰੀ। ਬਹੁਤ ਜ਼ਿਆਦਾ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ, ਠੀਕ ਆ। ਤੇ ਇੱਦਾਂ ਹੀ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ ਜੀ, ਤੁਹਾਡੇ ਚੈਨਲ ਸਦਕਾ ਸਾਡਾ ਚੈਨਲ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਜੀ। ਤੇ ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਜੀ ਟਰੈਕਟਰ ਦੇ, ਰਿਮਾਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ ਦੀ। ਬਹੁਤ ਜ਼ਿਆਦਾ ਚੰਗੀ ਕੰਡੀਸ਼ਨ ਮਤਲਬ ਵਿੱਚ ਮਤਲਬ ਟਰੈਕਟਰ ਹੈਗਾ ਜੀ। ਜੇਕਰ ਤੁਸੀਂ ਟਰੈਕਟਰ ਲੈਣਾ ਹੋਵੇ ਤਾਂ ਜੌਨ ਡੀਅਰ ਟਰੈਕਟਰਾਂ ਨਾਲੋਂ ਇਹ ਟਰੈਕਟਰ ਵੀ ਬਹੁਤ ਜ਼ਿਆਦਾ ਵਧੀਆ ਚੱਲ ਰਹੇ ਨੇ ਜੀ, ਠੀਕ ਹੈ ਜੀ। ਅਤੇ ਕਿਉਂਕਿ ਇਹ ਟਰੈਕਟਰ ਹੋਰ ਸਾਰੇ ਕੰਮਾਂ ਲਈ ਮਤਲਬ ਬਹੁਤ ਜ਼ਿਆਦਾ ਵਧੀਆ ਤੁਰਦੇ ਨੇ, ਠੀਕ ਆ। ਜਾਂ ਜੌਂਡੀਅਰ ਉਹ ਵਾਹੀ 'ਚ ਥੋੜ੍ਹਾ ਘੱਟ ਤੁਰਦਾ, ਠੀਕ ਆ, ਅਤੇ ਪਰ ਇਹ ਟਰੈਕਟਰ ਵਾਹੀ ਵਿੱਚ ਵੀ ਬਹੁਤ ਵਧੀਆ, ਲੈਫਟ ਵੀ ਬਹੁਤ ਵਧੀਆ ਹੁੰਦੀ ਹੈ ਟਰੈਕਟਰ ਦੀ, ਠੀਕ ਆ ਜੀ। ਪਾਵਰ ਸਟੀਅਰਿੰਗ ਹੈਗਾ ਜੀ ਇਹ। ਅਤੇ ਜਿਹੜਾ ਇਹਦੇ ਇਹ ਇਹਨਾਂ ਫੀਚਰਾਂ ਕਰਕੇ ਕਈ ਫੀਚਰ ਜਿਹੜੇ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵਾ ਵਧੀਆ ਪਾ ਦਿੱਤੇ ਗਏ, ਜਿੰਨਾ ਕਰਕੇ ਟਰੈਕਟਰ ਨੂੰ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਜੀ, ਠੀਕ ਆ ਜੀ। ਅਤੇ ਇਹ ਜਿਹੜਾ ਹੈਗਾ ਜੀ ਬਾਰਾਂ ਪੁਆਇੰਟ ਤਿੰਨ, ਬਾਰਾਂ ਪਲੱਸ ਤਿੰਨ ਸਪੀਡਾਂ ਜੀ ਟਰੈਕਟਰ ਦੇ ਵਿੱਚ, ਠੀਕ ਆ ਜੀ। ਅਤੇ ਬਹੁਤ ਜ਼ਿਆਦਾ ਵਧੀਆ ਟਰੈਕਟਰ ਹੁੰਦਾ ਜੀ New Holland ਛੱਤੀ ਤੀਹ। ਜੇਕਰ ਮੈਂ ਤੁਹਾਨੂੰ ਇਤਿਹਾ ਇਤਿਹਾਸ ਦੱਸਣ ਬੈਠ ਜਾਂਦਾ, ਮੈਨੂੰ ਲੱਗਦਾ ਆਪਾਂ ਨੂੰ ਰਾਤ ਪੈ ਜਾਵੇਗੀ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਮਤਲਬ ਇਹਨਾਂ ਦਾ ਟਰੈਕਟਰ ਜਿਹੜਾ ਚੱਲ ਰਿਹਾ ਸੀ ਪਹਿਲਾਂ ਵੀ ਅਤੇ ਹੁਣ ਵੀ ਬਹੁਤ ਚੱਲ ਰਿਹਾ ਜੀ, ਠੀਕ ਆ। ਫੋਰਡ ਛੱਤੀ ਸੌ, ਠੀਕ ਆ ਜੀ, ਛੱਤੀ ਤੀਹ, ਠੀਕ ਆ ਜੀ, ਪਚਵੰਜਾ ਸੌ, ਪੈਂਹਠ ਸੌ, ਪਝੱਤਰ ਸੌ, ਠੀਕ ਆ ਜੀ। ਹੁਣ ਬਹੁਤ ਜ਼ਿਆਦਾ ਵਧੀਆ ਟਰੈਕਟਰ ਇਹਨਾਂ ਦੇ ਆ ਰਹੇ ਨੇ ਅੱਗੇ ਅਤੇ ਬਹੁਤ ਵਧੀਆ ਟਰੈਕਟਰ ਚੱਲ ਰਹੇ ਨੇ ਇਹਨਾਂ ਦੇ ਜੀ। ਅਤੇ ਕੰਡੀਸ਼ਨ ਵਗੈਰਾ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ ਜੀ। ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਜੀ, ਠੀਕ ਆ। New Holland ਛੱਤੀ ਤੀਹ ਟਰੈਕਟਰ ਆ ਜੀ, ਠੀਕ ਆ ਜੀ। ਅਤੇ ਰੇਟ ਇਸ ਟਰੈਕਟਰ ਦਾ ਹੈਗਾ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਠੀਕ ਆ ਜੀ। ਤੇ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਜੀ। ਜੇਕਰ ਤੁਸੀਂ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਮਾਲਕਾਂ ਦਾ ਨੰਬਰ ਦੇ ਦਿੰਦੇ ਆ ਜੀ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਚੁਰਾਨਵੇਂ ਇੱਕ ਸੌ ਛਿਹੱਤਰ ਛਿਆਲੀ ਚਾਰ ਸੌ ਚੁਤਾਲੀ ਤੁਹਾਨੂੰ ਡੈਸ਼ਬੋਰਡ ਦੇ ਉੱਤੇ ਨੰਬਰ ਸ਼ੋਅ ਹੋ ਰਹੇ ਨੇ ਜੀ, ਠੀਕ ਹੈ ਜੀ। ਤੁਸੀਂ ਉਹਨਾਂ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਜਿਹੜਾ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਤਾਂ ਦੇਖ ਹੀ ਲਈ ਹੈ ਜੀ। ਤੇ ਜੇਕਰ ਤੁਸੀਂ ਵੀ ਕੋਈ ਟਰੈਕਟਰ ਜਾਂ ਖੇਤੀ ਦਾ ਸੰਦ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਸਾਨੂੰ ਇੱਕ ਵਾਰ ਫੋਟੋਆਂ ਭੇਜੋ ਜੀ, ਚਾਰ ਪੰਜ ਫੋਟੋਆਂ ਫੋਨ ਟੇਢਾ ਕਰਕੇ ਭੇਜੋ ਜੀ, ਅਤੇ ਨਾਲ ਇਨਫੋਰਮੇਸ਼ਨ ਟਰੈਕਟਰ ਦੀ, ਏਰੀਆ ਵਗੈਰਾ, ਠੀਕ ਹੈ ਜੀ, ਰੇਟ ਵਗੈਰਾ ਲਿਖਣਾ ਨਾ ਭੁੱਲੋ, ਉਹ ਜ਼ਰੂਰ ਲਿਖਿਆ ਕਰੋ ਜੀ। ਅਤੇ ਧੰਨਵਾਦ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਠੀਕ ਆ ਜੀ।